ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਸੀ, ਦੋ ਹਿੱਸਿਆਂ 'ਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਸੱਚਮੁੱਚ ਹੀ ਇਹ ਖਲਕਤ ਦੋ ਹਿੱਸਿਆਂ 'ਚ ਵੰਡੀ ਹੋਈ ਹੈ। 80 ਕਰੋੜ ਲੋਕ ਜਿਹੜਾ ਮੁਫਤ ਦੇ ਅਨਾਜ ਦੇ ਸਿਰ ਤੇ ਜੀ ਰਹੇ ਨੇ, ਰੋਟੀ ਖਾ ਰਹੇ ਨੇ। ਦੇਸ਼ ਦੇ ਵਿੱਚ 20% ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਔਰ ਭੁੱਖਮਰੀ ਫੈਲੀ ਹੋਈ ਹੈ ਦੇਸ਼ ਦੇ ਵਿੱਚ। 144 ਕਰੋੜ ਲੋਕ ਜਿਹੜੇ ਨੇ, ਉਹ ਸਾਡੇ ਦੇਸ਼ ਦੀ ਆਬਾਦੀ ਹੋ ਗਈ। ਉਹਨਾਂ ਚੋਂ ਕਿੰਨਿਆਂ ਕੁ ਨੂੰ ਰੁਜ਼ਗਾਰ ਮਿਲਿਆ, ਇਹ ਵੀ ਸਮਝਣ ਦੀ ਲੋੜ ਹੈ। ਉਹ ਤਾਂ ਤੁਸੀਂ ਗੁਜਰਾਤ ਮਾਡਲ ਤੋਂ ਹੀ ਸਮਝ ਸਕਦੇ ਹੋ। 10 ਸੀਟਾਂ ਲਈ 2000 ਬੰਦਿਆਂ ਦਾ ਆਉਣਾ ਤੇ ਉਦੋਂ ਬਾਅਦ 3 ਸਾਲ ਤੋਂ ਲੈ ਕੇ 10 ਸਾਲ ਦਾ ਤਜਰਬਾ ਮੰਗੇ ਜਾਣਾ, ਫਿਰ ਵੀ ਇੰਨੀ ਗਿਣਤੀ ਚ ਆਉਣਾ ਤੇ ਕਿ ਰੇਲਿੰਗ ਟੁੱਟ ਜਾਣੀ, ਇੰਨਾ ਭਗਦੜ ਮਚਣੀ ਉੱਥੇ। ਉਹ ਦੇਸ਼ ਹੈ ਸਾਡਾ। ਅੱਜ ਆਪਾਂ ਗੱਲ ਤਾਂ ਕਰਨੀ ਹੈ, ਇਸ ਦੇਸ਼ ਦੇ ਵਿੱਚ ਇੱਕ ਉਹ ਧੜਾ ਹੈ, ਇੱਕ ਉਹ ਹਿੱਸਾ ਹੈ ਜਿਹਦੇ ਕੋਲ ਬੇਤਹਾਸ਼ਾ ਪੈਸਾ ਹੈ, ਪਤਾ ਹੀ ਨਹੀਂ ਪੈਸਾ, ਤੇ ਇਹ ਵੀ ਨਹੀਂ ਪਤਾ ਪੈਸਾ ਖਰਚਣਾ ਕਿੱਥੇ ਹੈ। ਤੇ ਉਹ ਧੜੇ ਨੇ, ਉਹਨਾਂ ਚੋਂ ਉਹਨਾਂ ਦਾ ਇੱਕ ਜਿਹੜਾ ਉੱਪਰਲਾ ਪ੍ਰਤੀਨਿਧ ਹੈ, ਜਿਹੜਾ ਦੁਨੀਆ ਦਾ 10ਵਾਂ ਨੰਬਰ ਤੇ ਅਮੀਰ ਆਉਂਦਾ ਹੈ ਅਮੀਰੀ ਦੇ ਵਿੱਚ, ਮੁਕੇਸ਼ ਅੰਬਾਨੀ, ਉਹਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਹੈ। ਵਿਆਹ ਤਾਂ ਵੈਸੇ 7 ਮਹੀਨੇ ਤੋਂ ਚੱਲ ਰਿਹਾ ਹੈ। ਕੱਲ੍ਹ ਕੁਛ ਜਿਹੜੇ ਮੇਨ ਫੰਕਸ਼ਨ ਹੁੰਦੇ ਨੇ, ਉਹ ਕੀਤੇ ਨੇ। ਉਹਦੇ 'ਚ ਗੱਲ ਕਰਨੀ ਹੈ ਕਿ ਪੈਸਾ ਕਿਵੇਂ ਨਚਾਉਂਦਾ ਲੋਕਾਂ ਨੂੰ, ਇਹ ਦੇਖਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਹਾਂ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਜਿਹੜੀ ਗੱਲ ਮੈਂ ਕਹਿ ਰਿਹਾ ਸੀ ਕਿ ਮੁਕੇਸ਼ ਅੰਬਾਨੀ ਤੇ ਨੀਤਾ ਅੰਬਾਨੀ, ਉਹਨਾਂ ਦਾ ਮੁੰਡਾ ਜਿਹੜਾ ਹੈਗਾ ਅਨੰਤ, ਤੇ ਉਹਦੀ ਜਿਹੜੀ ਹੁਣ ਵਾਈਫ ਬਣੀ ਹੈ ਰਾਧਿਕਾ, ਜਿਹੜੀ ਮਰਚੈਂਟ ਹੁੰਦੀ ਸੀ, ਹੁਣ ਬਣ ਗਈ ਰਾਧਿਕਾ ਅੰਬਾਨੀ। ਵਿਆਹ ਹੋਇਆ, ਇੰਨਾ ਚਰਚਿਤ ਵਿਆਹ, ਇੰਨਾ ਮੀਡੀਆ ਕਵਰੇਜ। ਵੈਸੇ ਮੀਡੀਆ ਕਵਰੇਜ ਕਿਉਂ ਨਾ ਹੋਵੇ ਜੀ, ਜਦੋਂ ਤੁਹਾਡੇ ਆਪਦੇ ਚੈਨਲ ਹੋਣ ਤੇ ਫਿਰ ਆਪਦੇ ਚੈਨਲ ਤੇ ਹੋਰ ਕੀ ਦਿਖਾਉਣਾ ਹੈ? ਪਹਿਲਾਂ ਤਾਂ ਆਪਦਾ ਵਿਆਹ ਦਿਖਾਉਣਾ, ਬਾਕੀ ਛੱਡੋ, ਖਬਰਾਂ ਆਉਂਦੀਆਂ ਰਹਿਣਗੀਆਂ। ਖਬਰਾਂ ਤੋਂ ਕੀ ਕਰਾਉਣਾ ਹੈ? ਤੁਸੀਂ ਦੇਖੋ, ਤੁਸੀਂ ਸ਼ਾਹਰੁਖ ਖਾਨ ਨੂੰ ਨੱਚਦੇ ਦੇਖੋ, ਤੁਸੀਂ ਸੰਜੇ ਦੱਤ ਨੂੰ ਨੱਚਦੇ ਦੇਖੋ, ਵੱਡੀਆਂ ਵੱਡੀਆਂ ਕਹਿੰਦੀਆਂ ਕਹਾਉਂਦੀਆਂ ਹਸਤੀਆਂ, ਰਾਮਦੇਵ ਵਰਗਾ ਲਾਲਾ ਰਾਮਦੇਵ ਵੀ ਨੱਚ ਰਿਹਾ। ਹੋਰ ਤਾਂ ਸਹੀ, ਮੈਂ ਇੱਥੇ ਤਾਂ ਕਿਹਾ ਸੀ ਤੁਹਾਨੂੰ ਕਿ ਜੀ ਪੈਸਾ ਨਚਾਉਂਦਾ ਹੈ। ਆਹ ਤੁਹਾਡੇ ਸਾਹਮਣੇ ਹੈ, ਪੈਸਾ ਨੇ ਕੱਲ੍ਹ ਨੱਚਦੇ ਦੇਖਿਆ ਸਭ ਨੇ, ਕਿਵੇਂ ਨਚਾਉਂਦਾ ਪੈਸਾ। ਔਰ ਕੱਲ੍ਹ ਤਾਂ ਮੋਦੀ ਸਾਹਿਬ ਵੀ ਗਏ ਹੋਏ ਸੀ ਉੱਥੇ, ਤੇ ਜਦੋਂ ਰਿਸੈਪਸ਼ਨ ਸੀ, ਹਾਲੇ ਕਿਹੜਾ ਖਤਮ ਹੋ ਗਿਆ, 7 ਮਹੀਨੇ ਤੋਂ ਚੱਲਦਾ ਹੈ। ਕਦੇ ਜੀ ਪ੍ਰੀ ਵੈਡਿੰਗ ਇਹ ਹੈ, ਕਦੇ ਕਿਤੇ ਕਰੂਜ਼ ਤੇ ਪ੍ਰੀ ਵੈਡਿੰਗ ਹੈ, ਬੜਾ ਕੁਝ ਚੱਲਿਆ ਹੈ ਇਸ ਵਿਆਹ ਦੇ ਵਿੱਚ। ਤੇ ਪੈਸਾ ਵੀ ਤਾਂ ਭਾਈ, ਇੰਨਾ ਪੈਸਾ ਹੈ, ਖਰਚਣਾ ਕਿੱਥੇ ਹੈ? ਲੋਕਾਂ ਨੂੰ ਵੀ ਦਿਖਾਉਣਾ ਹੈ ਕਿ ਕਿਸੇ ਟਾਈਮ ਰਾਜੇ ਮਹਾਰਾਜੇ ਹੁੰਦੇ ਸੀ, ਕਿ ਉਹ ਅੱਜ ਖਤਮ ਹੋ ਗਏ ਕਿਤੇ? ਰੂਪ ਹੀ ਬਦਲਿਆ ਨਾ, ਤੇ ਰੂਪ ਬਦਲਿਆ, ਅਮੀਰ ਬੰਦਾ ਕਿਵੇਂ ਬਣਦਾ ਹੈ? ਜੇ ਕਿਸੇ ਦੀ ਜੇਬ ਚੋਂ ਚਾਰ ਪੈਸੇ ਨਿਕਲਣਗੇ ਤਾਂ ਹੀ ਤੁਹਾਡੀ ਜਿਹਦੇ ਜੇਬ 'ਚ ਜਾਣਗੇ। ਜਦੋਂ ਵੀ ਪੈਸਾ ਕੋਈ ਕਮਾਉਂਦਾ, ਕਿਸੇ ਦੀ ਜੇਬ ਚੋਂ ਨਿਕਲਦਾ ਹੈ ਨਾ। ਜੇ ਕੋਈ ਅਮੀਰ ਬਣੂ, ਗਰੀਬ ਵੀ ਬਣੂਗਾ। ਤੋ ਇਸ ਦੇਸ਼ ਦੇ ਵਿੱਚ ਗਰੀਬੀ ਵੀ ਹੈ ਤੇ ਅਰਬਪਤੀਆਂ ਦੀ ਗਿਣਤੀ ਵੀ ਬਹੁਤ ਹੈ। ਖੈਰ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ ਤਾਂ ਇਹ ਸੀ ਕਿ ਜਿਹੜੇ ਨੇ ਤਿੰਨ ਚੀਜ਼ਾਂ ਹੁੰਦੀਆਂ ਨੇ, ਦੌਲਤ, ਸ਼ੋਹਰਤ, ਸੱਤਾ। ਇਹ ਤਿੰਨ ਨੇ, ਇਹ ਸਕੀਆਂ ਭੈਣਾਂ ਨੇ। ਇੱਕ ਜੇ ਆ ਜੇ ਨਾ ਤੁਹਾਡੇ ਕੋਲ, ਕੋਈ ਚੀਜ਼ ਆ ਜੇ। ਹੁਣ ਮੋਦੀ, ਨਰਿੰਦਰ ਮੋਦੀ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਇਹਦੇ ਕੋਲ ਸੱਤਾ ਹੈ, ਲੇਕਿਨ ਜਿਹੜੀ ਪਾਵਰ ਵਾਲਾ ਬੰਦਾ ਜਦੋਂ ਕੱਲ੍ਹ ਜਾਂਦਾ ਰਿਸੈਪਸ਼ਨ ਤੇ, ਨਾ ਸਿਰਫ ਜਿਹੜੇ ਵਿਆਹ ਵਾਲਾ ਮੁੰਡਾ ਹੈ ਅਨੰਤ ਜਾਂ ਉਹਦੀ ਨਵੀਂ ਬਣੀ ਵਾਈਫ ਰਾਧਿਕਾ ਪੈਰੀਂ ਹੱਥ ਲਾਉਂਦੀ ਹੈ, ਬਲਕਿ ਸਵਾਗਤ ਲਈ ਦੁਨੀਆ ਦਾ 10ਵੇਂ ਨੰਬਰ ਦਾ ਅਮੀਰ ਖੜ੍ਹਾ ਹੈ, ਕਿਉਂਕਿ ਉਹਦੇ ਕੋਲ ਪਾਵਰ ਹੈ। ਦੂਜੇ ਪਾਸੇ ਮੁਕੇਸ਼ ਅੰਬਾਨੀ ਹੈ, ਉਹਦੇ ਕੋਲ ਪੈਸਾ ਹੈ, ਤੇ ਉਹ ਪੈਸੇ 'ਚ ਤੁਸੀਂ ਦੇਖੋ ਫਿਰ, ਪੈਸੇ ਵਾਲੇ ਬੰਦੇ ਦੇ ਮੁੰਡੇ ਦੇ ਵਿਆਹ 'ਚ ਕਿਤੇ ਟੋਨੀ ਬਲੇਅਰ ਤੁਰਿਆ ਫਿਰਦਾ ਹੈ, ਕਿਤੇ ਖਲੀ ਤੁਰਿਆ ਫਿਰਦਾ ਹੈ, ਕਿਤੇ ਪਲੇਅਰ, ਕਿਤੇ ਐਕਟਰ ਤਾਂ ਕੋਈ ਛੱਡੇ ਹੀ ਨਹੀਂ ਜਿਹੜੇ ਉੱਥੇ ਪੋਲੀਟੀਸ਼ੀਅਨ, ਐਕਟਰ, ਖਿਡਾਰੀ, ਸਾਰੇ ਵਰਗਾਂ ਦੇ ਲੋਕ ਉੱਥੇ ਨੇ। ਆਹ ਹੁਣ ਇੱਕ ਰਿਸੈਪਸ਼ਨ ਹੋਈ ਜਿਹਦੇ ਮੀਡੀਆ ਵਾਲੇ ਬੁਲਾਉਣੇ ਨੇ। ਤੋ ਇਹ ਜਿਹੜਾ ਹੈ ਉੱਥੇ ਕੀ ਹੈ ਜੀ ਉਹਦੇ ਕੋਲ? ਉਹਦੇ ਕੋਲ ਕੋਈ ਪਾਵਰ ਤਾਂ ਹੈ ਨਹੀਂ, ਪਰ ਪੈਸੇ ਦੀ ਪਾਵਰ ਹੈ। ਤੇ ਜੇ ਪੈਸਾ ਆ ਜੇ ਤੇ ਫਿਰ ਨਾਲ ਪਾਵਰ ਵੀ ਆ ਜਾਂਦੀ ਹੈ। ਔਰ ਜਿਹੜੇ ਬਾਕੀ ਤੁਰੇ ਫਿਰਦੇ ਨੇ, ਮਤਲਬ ਉਹਨਾਂ ਚ ਜਿਨ੍ਹਾਂ ਚ ਮੈਂ ਤਾਂ ਹੈਰਾਨ ਹੈ ਕਿ ਕਿਵੇਂ ਨਚਾਉਂਦਾ ਪੈਸਾ। ਤੇ ਤੁਸੀਂ ਦੇਖੋ, ਆਹ ਜਿਹੜੇ ਐਕਟਰ ਜਿਹੜੇ ਆਪਣੇ ਨੂੰ ਖੱਬੀ ਕਹਾਂ ਕਹਾਉਂਦੇ ਨੇ, ਉਹਨਾਂ ਕੋਲ ਕੀ ਹੈ? ਸ਼ੋਹਰਤ ਹੈ। ਸ਼ੋਹਰਤ ਨਾਲ ਪੈਸਾ ਵੀ ਆਉਂਦਾ ਹੈ। ਤੇ ਮੈਨੂੰ ਇੱਕ ਇਹ ਵੀ ਪਤਾ ਲੱਗਿਆ ਕੱਲ੍ਹ, ਇੱਕ ਬੰਦਾ, ਇੱਕ ਐਕਟਰ, ਕਿਉਂਕਿ ਮੇਰੇ ਕੋਲ ਕਨਫਰਮ ਨਿਊਜ਼ ਨਹੀਂ, ਨਹੀਂ ਤਾਂ ਨਾਂ ਵੀ ਦੱਸ ਦਿੰਦਾ। ਉਹਦੀ ਬੇਟੀ ਕਹਿੰਦੀ, "ਪਾਪਾ, ਤੁਸੀਂ ਨਹੀਂ ਨੱਚਣਾ।" ਉਹ ਨਹੀਂ ਨੱਚਿਆ। ਤੇ ਉਹਨੂੰ ਮੁਕੇਸ਼ ਅੰਬਾਨੀ ਕਹਿੰਦਾ, "ਮੈਂ ਤੈਨੂੰ ਦੁੱਗਣੇ ਪੈਸੇ ਦੇਊਂ।" ਉਹ ਤੋਂ ਪਤਾ ਲੱਗਿਆ ਵੀ ਪੈਸੇ ਦੇ ਬੁਲਾਏ ਹੋਏ ਸੀ। ਤੇ ਜੇ ਨਾ ਵੀ ਬੁਲਾਏ, ਚਲੋ ਵਿਆਹ 'ਚ ਵੀ ਆਏ, ਪਰ ਕਿਵੇਂ ਨੱਚ ਰਹੇ ਸੀ?
ਕਿਸੇ ਦਾ ਕੋਈ ਉਮਰ ਦਾ ਖਿਆਲ ਨਹੀਂ, ਕਿਸੇ ਦਾ। ਮੈਂ ਤੁਹਾਨੂੰ ਦੱਸਿਆ, ਲਾਲਾ ਰਾਮਦੇਵ ਵੀ ਨੱਚੀ ਜਾ ਰਿਹਾ। ਹੋਰ ਤਾਂ ਹੋਰ, ਕੀ ਸਭ ਨੂੰ ਇੰਨੀ ਖੁਸ਼ੀ ਹੋਊਗੀ ਸਾਰੇ ਹਿੰਦੁਸਤਾਨ ਦੇ ਅਮੀਰ ਬੰਦੇ ਉੱਥੇ ਨੱਚ ਰਹੇ ਨੇ? ਨਹੀਂ, ਇਹ ਜਿਹੜਾ ਕੁਛ ਹੈ, ਇਹਦੇ ਪਿੱਛੇ ਬਹੁਤ ਕਿਸਮ ਦੀ ਸਿਆਸਤ ਵੀ ਚੱਲਦੀ ਹੈ। ਤੇ ਜੇ ਪੈਸਾ ਹੈ ਤਾਂ ਵੀ ਪਾਵਰ ਹੈ, ਜੇ ਪੈਸਾ ਨਹੀਂ ਹੈ ਤਾਂ ਵੀ ਤੁਹਾਡੇ ਸਾਹਮਣੇ ਹੈ, ਤੇ ਫਿਰ ਤੁਹਾਡੇ ਕੋਲ ਸ਼ੋਹਰਤ ਹੈ। ਜੇ ਸ਼ੋਹਰਤ ਹੈ ਤੇ ਸੱਤਾ ਹੈ ਤੇ ਸਾਰਾ ਕੁਛ ਹੈ। ਇਹ ਫਿਰ ਇਹਨਾਂ ਦਾ ਗੱਠਜੋੜ ਹੈ। ਇਹ ਸਕੀਆਂ ਭੈਣਾਂ ਹੀ ਨੇ, ਮੈਂ ਤਾਂ ਹੀ ਕਹਿਣਾ। ਤੇ ਕੱਲ੍ਹ ਉਸ ਚੰਗੀ ਤਰ੍ਹਾਂ ਲੋਕਾਂ ਨੇ ਦੇਖਿਆ ਕਿ ਕਿਵੇਂ ਨਚਾਇਆ ਮੁਕੇਸ਼ ਅੰਬਾਨੀ ਦੇ ਪੈਸੇ ਨੇ ਲੋਕਾਂ ਨੂੰ। ਔਰ ਇਹ ਇੱਕ ਦਿਨ ਨਹੀਂ, ਤੁਸੀਂ ਦੇਖੋ ਕਿੰਨੇ ਦਿਨ ਤੋਂ ਚੱਲ ਰਿਹਾ ਪ੍ਰੋਗਰਾਮ। ਮੈਂ ਦੇਖ ਰਿਹਾ ਸੀ ਕਿ ਇਸ ਸਾਰੇ ਖੇਡ ਦੇ ਵਿੱਚ 7 ਮਹੀਨੇ ਤਾਂ ਹੋ ਗਏ ਨੇ, ਹਾਲੇ ਪਤਾ ਨਹੀਂ ਹੋਰ ਕਿੰਨਾ ਚਿਰ ਚੱਲਣਾ ਹੈ। ਇਹ ਚਲੋ ਬੱਚਾ ਹੈ, ਵਿਆਹ ਹੋ ਗਿਆ, ਬੱਚਾ ਵੈਸੇ ਵੀ ਉਹ ਪਤਾ ਹੀ ਲੱਗਿਆ ਵੀ ਮੋਟਾ ਤਾਂ ਹੈ ਕਿ ਉਹਨੂੰ ਕੋਈ ਸ਼ਾਇਦ ਅਸਥਮਾ ਜਾਂ ਕੋਈ ਬਿਮਾਰੀ, ਦਵਾਈ ਦਵੂਈ ਕਰਕੇ, ਚਲੋ ਉਹ ਤਾਂ ਵੱਖਰੀ ਗੱਲ ਹੈ। ਮੈਂ ਤਾਂ ਗੱਲ ਤਾਂ ਅਮੀਰੀ ਦੇ ਗੈਪ ਦੀ ਗੱਲ ਕਰ ਰਿਹਾ ਕਿ ਇਸ ਦੇਸ਼ ਵਿੱਚ ਜਿੱਥੇ ਖਾਣ ਨੂੰ ਕੁਛ ਨਾ ਮਿਲੇ, ਕਿੱਥੇ ਇੰਨਾ ਕੁਛ ਜਿਹੜਾ ਬਰਬਾਦ ਕਰਨ ਨੂੰ ਹੋਵੇ ਜਾਂ ਦੇਖਣ ਦੱਸਣ ਨੂੰ ਹੋਵੇ ਜਾਂ ਕਰੋੜਾਂ ਰੁਪਏ, ਅਰਬਾਂ ਰੁਪਏ ਖਰਚਣ ਨੂੰ ਹੋਵੇ ਇੱਕ ਵਿਆਹ ਦੇ ਵਿੱਚ, ਮੈਂ ਤਾਂ ਉਹਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਹਾਂ, ਇੱਕ ਖੁਸ਼ੀ ਦੀ ਗੱਲ ਵੀ ਹੈ, ਮੈਂ ਕੋਈ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਮੈਂ ਤਾਂ ਤੁਹਾਡੇ ਸਾਹਮਣੇ ਰੱਖ ਰਿਹਾ ਫੈਕਟ। ਖੁਸ਼ੀ ਦੀ ਗੱਲ ਇਹ ਹੈ ਕਿ ਉੱਥੇ ਪੰਜਾਬੀ ਗਾਣੇ ਤੇ ਲੋਕ ਨੱਚ ਰਹੇ ਸੀ। ਪੰਜਾਬੀ ਗਾਣੇ, ਜਦੋਂ ਪਹਿਲੀ ਪ੍ਰੀ ਵੈਡਿੰਗ ਸੀ, ਉਦੋਂ ਦਿਲਜੀਤ ਨੇ ਬੱਲੇ ਬੱਲੇ ਕਰਾਤੀ। ਕੱਲ੍ਹ ਜਿਹੜੇ ਗਾਣਿਆਂ ਤੇ ਨੱਚ ਰਹੇ ਸੀ ਹਨੀ ਸਿੰਘ ਦੇ, ਜੋ ਜੋ ਹਨੀ ਸਿੰਘ ਸੀ। ਜਾਣੀ ਗੁਜਰਾਤੀ ਜਿਹੜਾ ਬੰਬੇ 'ਚ ਰਹਿੰਦਾ ਹੈ, ਉਹਦੇ ਮੁੰਡੇ ਦਾ ਵਿਆਹ ਹੋਵੇ, ਗੁਜਰਾਤੀ, ਗੁਜਰਾਤਣਾ, ਬਾਕੀ ਸਾਰੇ ਦੇਸ਼, ਮਰਾਠਣਾ, ਸਭ ਜਿਹੜੇ ਲੱਗੇ ਹੋਏ ਸੀ ਪੰਜਾਬੀ ਗਾਣਿਆਂ ਤੇ ਡਾਂਸ ਹੋ ਰਿਹਾ ਸੀ। ਜਾਣੀ ਉੱਥੇ ਪੰਜਾਬੀ ਦੀ ਬੱਲੇ ਬੱਲੇ ਦੀ ਹੋ ਕੇ ਮੈਨੂੰ ਬੜੀ ਤਸੱਲੀ ਹੋਈ। ਦੁੱਖ ਤਾਂ ਜਦੋਂ ਉਦੋਂ ਹੁੰਦਾ ਨਾ, ਜਦੋਂ ਇਹ ਲੋਕ ਨਾ ਤਾਂ ਬੇਰੁਜ਼ਗਾਰੀ ਬਾਰੇ ਸੋਚਦੇ ਨੇ, ਨਾ ਸੋਚਦੇ ਨੇ ਜੋ ਗਰੀਬੀ ਦੇਸ਼ ਦੀ ਵੱਧ ਰਹੀ ਹੈ। ਮੇਰਾ ਪੁਆਇੰਟ ਤਾਂ ਉੱਧਰ ਸੀ। ਮੋਦੀ ਸਾਹਿਬ ਦਾ ਟਾਈਮ ਮਿਲ ਗਿਆ, ਉਹਨਾਂ ਨੇ ਤਾਂ ਨਾਲ ਦੀ ਦੋ ਤਿੰਨ ਕੰਮ ਕਰ ਲਏ, ਇੱਧਰ ਵੀ ਹਾਜ਼ਰੀ ਲਵਾ ਲਈ। ਦੂਜੇ ਪਾਸੇ ਇਹ ਵੀ ਤਾਂ ਹਮ ਦੋ ਹਮਾਰੇ ਦੋ ਹੀ ਹੈ ਨਾ। ਦੂਜੇ ਪਾਸੇ ਜਿਹੜਾ ਹੈ ਉੱਧਰ INS ਦਾ ਉਦਘਾਟਨ ਸੀ ਬਿਲਡਿੰਗ ਦਾ, ਉਹਦਾ ਉਦਘਾਟਨ ਵੀ ਕਰਿਆ, ਉੱਥੇ ਵੀ ਕਹੇ ਬੜੇ ਰੁਜ਼ਗਾਰ ਮਿਲਣੇ ਨੇ, ਉਹ ਤਾਂ ਕਹਿਣੇ ਹੀ ਹੈ, ਪੋਲੀਟੀਕਲ ਬੰਦੇ ਨੇ। ਵੈਸੇ ਮੈਂ ਤੁਹਾਨੂੰ ਇੰਨਾ ਦੱਸਦਾ ਕਿ ਸਾਰੀ ਦੁਨੀਆ ਨੇ ਧਿਆਨ ਖਿੱਚਿਆ ਇਹਦਾ, ਇਹ ਜਿਹੜੇ ਵਿਆਹ ਦਾ। ਮੈਂ ਦੇਖ ਰਿਹਾ ਸੀ ਇੱਕ ਵੱਡਾ ਚੈਨਲ ਹੈ, ਅਲ ਜਜ਼ੀਰਾ ਜਿਹੜਾ ਚੈਨਲ ਹੈ, ਉਹਦਾ ਜਿਹੜਾ ਅਲ ਜਜ਼ੀਰਾ ਨੇ ਇਹਦੇ ਬਾਰੇ ਲਿਖਿਆ, ਕਹਿੰਦੇ ਜਿਹੜਾ ਅੰਬਾਨੀ ਹੈ ਨਾ, ਇਹਦੀ ਜਿਹੜਾ ਵਿਆਹ ਹੈ ਮੁੰਡੇ ਦਾ, ਉਹਦੇ 'ਚ ਇੰਨਾ ਪੈਸਾ ਖਰਚ ਕੀਤਾ ਗਿਆ ਕਿ ਭਾਰਤ ਦੇ ਵਿੱਚ ਤੁਸੀਂ ਜਿਹੜਾ ਹੈ, ਜਿਹੜੀ ਇਹ ਜਿਹਨੂੰ ਕਹਿੰਦੇ ਨੇ ਕਿ ਆਰਥਿਕਤਾ ਭਾਰਤ ਦੀ, ਉਹਨੂੰ ਇਹ ਸਮਝੋ ਵੀ ਜਿਹੜਾ ਬੰਦਾ ਇਹਦਾ ਵਿਆਹ ਦੇਖ ਲੂ, ਉਹ ਕਹੂ ਅੱਛਾ, ਭਾਰਤ ਦੇ ਕੋਲ ਇੰਨਾ ਪੈਸਾ ਹੈ। ਜਿਹੜੇ ਬਾਹਰ ਹੋਣਗੇ ਬੰਦੇ, ਜੇ ਉਹਨੂੰ ਭਾਰਤ ਦੀ ਆਰਥਿਕਤਾ ਨਹੀਂ ਪਤਾ, ਇਹ ਅਲ ਜਜ਼ੀਰਾ ਕਹਿ ਰਿਹਾ ਇਹ। ਤੇ ਫਿਰ ਇੱਕ ਹੋਰ ਵੱਡਾ ਅਖਬਾਰ ਹੈ ਗਾਰਡੀਅਨ, ਦਾ ਗਾਰਡੀਅਨ ਕਹਿੰਦਾ ਜੀ ਮੁਕੇਸ਼ ਅੰਬਾਨੀ ਭਾਰਤ ਦਾ ਸਭ ਤੋਂ ਅਮੀਰ ਬੰਦਾ ਹੈ, ਇੰਨਾ ਪੈਸਾ ਅਜੇ ਤੱਕ ਕਿਸੇ ਵੀ ਵਿਆਹ 'ਚ ਖਰਚ ਨਹੀਂ ਹੋਇਆ ਜਿੰਨਾ ਮੁਕੇਸ਼ ਅੰਬਾਨੀ ਨੇ ਇਹ ਆਪਣੇ ਮੁੰਡੇ ਅਨੰਤ ਦੇ ਵਿਆਹ 'ਚ ਕੀਤਾ ਹੈ। ਇਹ ਦੁਨੀਆ ਦਾ ਇੱਕ ਵੱਡਾ ਅਖਬਾਰ ਲਿਖ ਰਿਹਾ ਹੈ। ਫਿਰ ਇੱਕ ਚੈਨਲ ਹੈ CNN, ਵੱਡਾ ਅਮਰੀਕਾ ਦਾ ਚੈਨਲ ਹੈ, ਕੇਬਲ ਨੈਟਵਰਕ ਜਿਹੜਾ ਹੈ, ਅਦਰਵਾਈਜ਼ ਕੇਬਲ ਨਿਊਜ਼ ਨੈਟਵਰਕ ਇਹ CNN। ਇਹ ਕਹਿੰਦਾ ਜੀ ਦੇਖੋ, ਭਾਰਤ ਦੇ ਵਿੱਚ ਇਹ ਜਿਹੜਾ ਵਿਆਹ ਸਮਾਰੋਹ ਸੀ, ਇਹ ਵੈਸੇ ਕਈ ਦਿਨਾਂ ਤੱਕ ਚੱਲਦੇ ਨੇ, ਇਹ ਵੈਸੇ ਤਾਂ ਚੱਲਦੇ ਨੇ, ਆਪਾਂ ਨੂੰ ਵੀ ਪਤਾ ਹੈ, ਪਰ ਕਹਿੰਦਾ ਇਹ ਵਿਆਹ 7 ਮਹੀਨੇ ਚੱਲਿਆ, ਪਹਿਲਾਂ ਨਹੀਂ ਕਦੇ ਕਿਸੇ ਨੇ ਦੇਖਿਆ ਕਿ 7 ਮਹੀਨੇ ਵੀ ਕੋਈ ਵਿਆਹ ਚੱਲਦਾ। ਇਹ ਜਿਹੜਾ ਇੱਕ CNN ਨੇ ਲਿਖਿਆ, ਬਹੁਤ ਸਾਰਿਆਂ ਨੇ ਆਪਦੇ ਆਪਦੇ ਕਮੈਂਟ ਕੀਤੇ ਨੇ ਤੇ ਤੁਸੀਂ ਵੀ ਕਮੈਂਟ ਵੈਸੇ ਕਰ ਸਕਦੇ ਹੋ ਕਿ ਇਹਨੇ ਦੇਸ਼ ਦੀ ਇੱਜ਼ਤ ਵਧਾਈ ਹੈ, ਇਹਨੇ ਆਪਦੇ ਪਰਿਵਾਰ ਦੀ ਇੱਜ਼ਤ ਵਧਾਈ ਹੈ, ਇਹਨੇ ਅੰਬਾਨੀ ਪਰਿਵਾਰ ਦੀ, ਦੇਸ਼ ਦੀ, ਜਾਂ ਫਿਰ ਗਰੀਬਾਂ ਦਾ ਮਜ਼ਾਕ ਉਡਾਇਆ ਹੈ, ਜਾਂ ਉਹਨਾਂ ਦੇ ਮਤਲਬ ਲੋਕਾਂ ਨੂੰ ਮਜਬੂਰ ਕੀਤਾ ਵੀ ਦੇਖੋ ਚੈਨਲ ਤੇ ਅਸੀਂ ਕਿਵੇਂ ਕਰਦੇ ਹਾਂ, ਜਾਂ ਫਿਰ ਆਪਦੇ ਪੈਸੇ ਦੇ ਜ਼ੋਰ ਤੇ ਇਹਨੇ ਸਭ ਨੂੰ ਨਚਾਇਆ, ਕਹਿੰਦੇ ਕਹਾਉਂਦੇ ਐਕਟਰਾਂ ਨੂੰ ਨਚਾਤਾ। ਮਤਲਬ ਇਹਨੇ ਕੀਤਾ ਕੀ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਤੁਸੀਂ ਕਰੋ। ਬਸ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਕਰਦੇ ਹਾਂ ਮੁਲਾਕਾਤ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।